ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਖੁੱਲੇ ਥਣ ਭਾਂਡੇ ਦੀਆਂ ਮਾਲਕਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤੇ ਹੀ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ ਠੀਕ ਠਾਕ?
ਵਧੀਆ ਵੀਰੇ, ਵਧੀਆ ਸਭ।
ਹਾਂਜੀ, Kuljinder Dairy Farm ਵੇਖਣ ਵਾਲੀ ਸਾਰੀ ਸੰਗਤ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ।
ਹਾਂ ਵੀਰੇ, ਨਾਂ ਦੱਸੀ ਆਪਦਾ।
ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਤਾਂ ਅੱਜ ਵੀਰੇ ਦੋ ਵਹਿੜਾਂ ਆਈਆਂ ਕੋਲੇ,
ਦੋ ਵੜਾਂ ਵੀਰ ਜੀ, ਠੰਡ ਦਾ ਕਰਕੇ ਰੇਟ ਨੋਰਮਲ, ਜਾਇਜ਼ ਰੇਟ ਵੀਰ ਜੀ।
ਜਾਇਜ਼ ਰੇਟ।
ਕਿਤੇ ਬਾਹਰੋਂ ਜਿੱਥੇ ਮਰਜ਼ੀ ਸਾਰੇ ਬਾਜ਼ਾਰ 'ਚ ਫਿਰ ਲੈਣ, ਰੇਟ ਨਹੀਂ ਇੰਨੇ ਮਿਲਣੇ ਜਿੰਨੇ ਤੁਸੀਂ ਦੇ ਦੇਣੀ ਆ।
ਨਹੀਂ, ਰੇਟ ਤੁਹਾਡੇ ਅੱਗੇ ਵੀ ਵੀਡੀਓ 'ਚ ਵੀਰੇ ਜਾਇਜ਼ ਹੁੰਦੇ ਆ, ਤਾਂ ਅੱਜ ਵੀ ਨੋਰਮਲ ਰੇਟ ਆ ਵੀਰੇ, ਉਹ ਵੀਡੀਓ ਐਂਡ ਤਾਈਂ ਵੇਖਿਓ ਜੀ।
ਹਾਂਜੀ,
ਤੇ ਦੋ ਪਸ਼ੂ ਦੋਵੇਂ ਸੂਏ ਵੀਰੇ?
ਦੋਵੇਂ ਵੀਰ ਜੀ ਸੂਏ ਸਵਾਏ ਆਪਣੀ ਚਵਾਈ ਹੋ ਜਾਣੀ ਆ, ਤਸੱਲੀ ਹੋ ਜਾਣੀ ਆ, ਆਪਾਂ ਕੀਤੀ ਆ, ਅਗਲਿਆਂ ਨੇ ਕਰਕੇ ਲੈ ਜਾਣੀ ਆ।
ਬਿਲਕੁਲ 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 ਵੀਰੇ, ਬਿਲਕੁਲ।
ਹਾਂਜੀ
ਤਾਂ ਕਰੀਏ ਵੀਰੇ ਸ਼ੁਰੂ?
ਹਾਂਜੀ ਭਾਜੀ, ਇਹ ਡੱਬੀ ਵੈੜ ਜੇ, ਦੂਜਾ ਸੂਆ ਲਾ ਲੇ ਕੋਈ ਤੀਜਾ ਸੂਆ ਲਾ ਲੇ।
ਹਾਂ, ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸ ਦਿਓ ਵੀਰੇ। ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ, ਪੰਦਰਾਂ ਕਿਲੋ ਦੁੱਧ ਮੌਕੇ ਤੇ ਰੈਡੀ ਆ।
ਅੱਛਾ, ਪੰਦਰਾਂ ਲੀਟਰ ਤਿਆਰ ਆ,
ਆਓ ਖਾਓ, ਪੰਦਰਾਂ ਲੀਟਰ ਵੀਰ ਜੀ ਰੈਡੀ ਆ, ਚੌਦਾਂ ਕਿਲੋਆਂ ਦੀ ਆਪਣੀ ਫੁੱਲ ਗਰੰਟੀ ਆ।
ਚੌਦਾਂ ਕਿਲੋਆਂ ਦੀ ਗਰੰਟੀ ਆ।
ਹਾਂਜੀ ਹਾਂਜੀ, ਮਗਰ ਵੱਛਾ ਜੇ ਭਾਜੀ।
ਅਵਸ਼ਿਆ ਗਿਆ ਵੀਰੇ?
ਹਾਂਜੀ, ਮਗਰ ਵੱਛਾ ਜੇ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ।
ਵੇਖ ਵਿਰਲ ਵਿਰਲ ਤੇ ਕਿੰਨੀ ਦੂਰ ਵੀਰ ਥਰਨ ਲੱਗਾ ਕੁਲਜਿੰਦਰ ਵੀਰ।
ਵੇਥ ਵੇਥ ਦੇ ਥਣ ਆ ਵੀਰੇ, ਹਟਵਾਂ ਥਣ ਲੱਗਿਆ, ਚਵਾਈ ਵਾਲਾ ਥਣ ਲੱਗਿਆ ਹਨਾ।
ਆਹ ਖਾ ਵੀਰ,
ਦੇਖੋ ਵੀਰੇ,
ਵੀਰ ਥੱਲੇ ਵੇ ਥੱਬਾ ਹੀ ਲਾਇਆ ਹੋਇਆ ਇਹਨੇ।
ਕਿਆ ਬਾਤ ਹੈ ਜੀ, ਲੇਵਾ ਖੁੱਲੇ ਲੇਵੇ ਦੀ ਮਾਲਕ ਆ।
ਅਜੇ ਰਾਤ ਰਾਤੀ ਲੈ ਕੇ ਆਏ ਕੁਲਜਿੰਦਰ ਵੀਰ।
ਹਾਂਜੀ,
ਠੰਡੀ ਬੜੀ, ਭਾਵੇਂ ਜਿੱਦਾਂ ਮਰਜੀ ਜਿੱਥੇ ਮਰਜੀ ਭਾਵੇਂ ਜੱਫੇ ਪਾ ਲਓ ਲੱਤਾਂ ਨੂੰ ਭਾਵੇਂ, ਇਹੋ ਜਿਹੀ ਨਹੀਂ ਗੱਲ ਕੋਈ ਕੁਲਜਿੰਦਰ ਵੀਰ।
ਕਿਆ ਬਾਤ ਹੈ, ਸਿਰਾ ਵੈੜ ਆ ਵੀਰੇ।
ਪਿੱਛੋਂ ਬੈਠਾ ਵੇਲਾ ਵੀਰ, ਥਣ ਭਾਂਡੇ ਵਾਲੀ ਮਾੜੀ ਮੋਟੀ ਗੱਲ ਨਹੀਂ, ਫਿਕਸ ਚੱਡਾ ਵੇ।
ਵੇਖੋ ਵੀਰੇ,
ਇਧਰ ਜੇ ਤਾਂ ਸੇਬ ਨਹੀਂ ਕੱਟੀਦਾ, ਵਿੱਚ ਫਾੜੀ ਬਣ ਜਾਂਦੀ, ਉਹ ਫਾੜੀ ਆ, ਫਾੜੀ ਵਾਲਾ ਚੱਡਾ, ਫਾੜੀ ਵਾਲਾ ਸੇਬ ਵਾਲੀ ਫਾੜੀ ਆ।
ਕਿਆ ਬਾਤ ਹੈ, ਵੇਖੋ ਵੀਰੇ। ਠੀਕ ਹੈ ਜੀ। ਹੁਣ ਕਿੰਨਾ ਦੁੱਧ ਮੌਜੂਦ ਆ?
ਚੌਦਾਂ ਕਿਲੋ ਵੀ ਜੀ ਫੁੱਲ ਗਰੰਟੀ, ਅਠਾਰਾਂ ਵੀਹ ਲੀਟਰ ਦੁੱਧ ਵੈੜ ਦਊਗੀ।
ਚੌਦਾਂ ਲੀਟਰ,
ਦੋ ਚਾਰ ਦਿਨ ਕੋ ਸਾਂਭੀ ਕੀਤੀ, ਦੋ ਚਾਰ ਦਿਨ ਸਾਂਭ ਕੇ ਅਠਾਰਾਂ ਵੀਹ ਲੀਟਰ ਦੁੱਧ ਭਰੂਗੀ।
ਅਠਾਰਾਂ ਵੀਹ ਲੀਟਰ। ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ। ਤਾਂ ਆਹ ਬੱਚਾ ਆ ਗਿਆ ਜੀ।
ਬੱਚਾ ਲੱਗਦਾ ਨਾ ਮਾਰ ਦਈਏ
ਵੇਖ ਲਓ ਵੀਰੇ, ਧਾਰਾਂ ਮਾਰ ਦਿਓ, ਵੀਰਾਂ ਨੂੰ ਪਤਾ ਲੱਗ ਜਾਂਦਾ ਦੂਰੋਂ ਚਵਾਈ ਦਾ। ਤਾਂ ਵੇਖੋ ਵੀਰੇ, ਉਹ ਬੱਚਾ ਲਾ ਕੇ ਧਾਰਾਂ ਵੀਰੇ ਮਾਰ ਦਿੰਦਾ। ਬਾਕੀ ਵੀਰੇ ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ ਜਾਂ ਥਣਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਹੈ ਜੀ। ਤੇ ਚਵਾ ਵੀ ਤੁਹਾਨੂੰ ਵੀਰੇ ਵਿਖਾਲ ਦਿੰਨੇ ਹੁਣੇ।
ਇੱਧਰ ਨੂੰ ਪੈ ਥੱਲੇ।
ਲਾ ਲਓ ਬੱਚਾ। ਆ ਗਈ ਵੀਰੇ,
ਆ ਗਈ ਆ ਗਈ, ਬੰਦ ਬੰਦ ਬੱਚੇ ਬੰਦ ਬੰਦ ਹੋ ਗਈ। ਕੁਲਜਿੰਦਰ ਵੀਰ ਇੱਧਰ ਆ ਚਲਾ।
ਵੇਖੋ ਵੀਰੇ ਚਵਾ, ਮੋਟੀ ਧਾਰ ਆ ਗਈ। ਠੀਕ ਹੈ, ਠੀਕ ਹੈ ਵੀਰੇ, ਠੀਕ ਹੈ,
ਵੀਰ ਜੀ ਚਵਾਈ ਦਾ ਡੰਗਰ ਨਹੀਂ ਮਾੜਾ, ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ, ਐ ਤਸੱਲੀ ਕੀਤੀ ਆਪਣੀ।
ਠੀਕ ਹੈ ਜੀ।
ਹਾਂਜੀ,
ਤਾਂ ਚੌਦਾਂ ਲੀਟਰ ਦੁੱਧ ਆ।
ਚੌਦਾਂ ਲੀਟਰ ਦੁੱਧ ਭਾਜੀ, ਦੁੱਧ ਵੀਰ ਜੀ ਦੋ ਚਾਰ ਦਿਨ ਸੇਵਾ ਕਰਤੀ, ਤੁਹਾਨੂੰ ਪਤਾ ਆਪਾਂ ਉਸੇ ਵੇਲੇ ਆਉਂਦਾ ਡੰਗਰ ਵੀਡੀਓ ਪਰਨੇ ਸੇਵਾ ਨਹੀਂ ਕਰਦੇ, ਦੋ ਚਾਰ ਦਿਨ ਸੇਵਾ ਹੋ ਗਈ ਨਾ, ਇਹੋ ਬੈ ਅਠਾਰਾਂ ਵੀਹ ਕਿਲੋ ਦੁੱਧ ਭਰੂਗੀ, ਬਿਲਕੁਲ ਜਾਇਜ਼ ਰੇਟ ਤੇ ਦੇ ਦੇਣੀ ਆ।
ਠੀਕ ਹੈ ਜੀ। ਕੀ ਮੁੱਲ ਵੀਰੇ?
ਮੁੱਲ ਭਾਜੀ ਤੁਸੀਂ ਸਿਆਣੇ, ਪਚਵੰਜਾ ਹਜ਼ਾਰ ਦੀ ਵੈੜ ਵਿਕਦੀ ਆ, ਵਿਕਦੀ ਆ ਨਾ, ਜਾਇਜ਼ ਦੇ ਦਈਏ ਪੰਜਾਹ।
ਬਿਲਕੁਲ। ਹਾਂਜੀ ਹਾਂਜੀ, ਕਿਆ ਬਾਤ ਹੈ। ਉਹ ਚੋਂ ਮਾਨਤਾਨ ਜੀ।
ਪੂਰੀ ਵੱਡੀ ਆ ਫੁੱਲ ਆ ਵੇਖੋ।
ਤੁਸੀਂ ਦੱਸੋ ਕੁਲਜਿੰਦਰ ਵੀਰ, ਵੱਡੀ ਆ ਵੀਰ, ਵੇਲੋ ਛੇ ਫੁੱਟ ਦੀ ਹੈੜ ਆ ਮੇਰੀ ਤੇ ਮੇਰੇ ਲਾਗੇ ਆਉਂਦੀ ਆ।
ਆਹ ਕੱਦ ਕਾਠ ਵਾਲੀ ਹੈ ਵੀਰੇ। ਬਿਲਕੁਲ ਬਿਲਕੁਲ।
ਹਾਂਜੀ,
ਦੋ ਛੱਡ ਦੀ ਅਠਤਾਲੀ ਦੀ,
ਜੱਸ ਨੌ ਪੰਤਾਲੀ ਦੀ।
ਪੰਤਾਲੀ ਹਜ਼ਾਰ ਦੀ।
ਹਾਂਜੀ, ਫੋਨ ਲਾਵੇ ਹੋਰ ਮਾਨਤਾਨ ਹੋਊ,
ਹਾਂ ਨਾ ਹਾਂ ਨਾ ਤਰਤਾਲੀ ਦੀ ਦੇ ਦਾਂਗੇ।
ਤਾਂ ਵੇਖੋ ਵੀਰੇ, ਫੋਨ ਲਾ ਲਿਓ।
ਦੇ ਦਾਂਗੇ।
ਤਰਤਾਲੀ ਦੀ ਕਿਆ?
ਹਾਂਜੀ ਹਾਂਜੀ, ਕੋਈ ਵੀਰ ਜੀ ਬਹੁਤੀ ਵੀਰ ਕਸਾਈ ਨਾ ਕਰੇ। ਤੇ ਇੱਕ ਗੱਲ ਹੈ ਜੇ ਵੀਰ ਜੀ, ਵੀਰ ਸਾਈ ਪਾਵੇ, ਦੋ ਟਾਈਮ ਵੀਡੀਓ ਕਾਲ ਤੇ ਚਵਾਵਾਂਗੇ, ਕਿਸੇ ਕੋ ਨਹੀਂ ਆਇਆ ਜਾਂਦਾ ਤੇ ਪੈਸੇ ਵੀਰ ਜੀ ਆਪਾਂ ਆਪਣੇ ਖਾਤੇ ਪਾ ਕੇ ਡੰਗਰ ਫਿਰ ਘੱਲਣਾ, ਉੱਥੇ ਡੰਗਰ ਜਾ ਕੇ ਪੈਸੇ ਨਹੀਂ ਲੈਣੇ।
ਹਾਂਜੀ ਬਿਲਕੁਲ। ਆ ਠੀਕ ਹੈ ਜੀ, ਬਿਲਕੁਲ।
ਹਾਂਜੀ, ਕਿਉਂਕਿ ਵੀਰ ਜੀ ਸਾਡੇ ਨਾਲ ਚਾਂਸ ਹੋਏ, ਅਸੀਂ ਬਿਨਾਂ ਸਾਈ ਤੋਂ ਡੰਗਰ ਲੈ ਜਾਂਦੇ ਰਹੇ, ਮੁੜ ਕੇ ਵੀਰ ਭੈਣ ਭਰਾ ਖਰਾਬ ਬੜਾ ਕਰਦੇ ਪੈਸਿਆਂ ਤੋਂ।
ਤਾਂ ਠੀਕ ਹੈ ਜੀ। ਤਾਂ ਵੇਖੋ ਵੀਰੇ, ਉਹ ਵੀਰਾਂ ਦੀ ਬੇਨਤੀ ਆ ਕਿ ਵੀਰੇ ਅੱਬਲ ਤਾਂ ਤੁਸੀਂ ਪਹੁੰਚੋ ਇੱਥੇ, ਹਨਾ ਵੀਰੇ, ਆਓ ਆਪ ਦੀ ਚਵਾਈ ਕਰੋ, ਪਾਸ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰੋ, ਫਿਰ ਖੜੋ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀਰੇ ਨਹੀਂ ਆ ਸਕਦੇ ਤੁਸੀਂ ਵੀਡੀਓ ਕਾਲ ਤੇ ਚਵਾਈ ਕਰਾਇਓ। ਉਹ ਤਾਂ ਵੀਰੇ ਹਰੇਕ ਵੀਡੀਓ 'ਚ ਮੇਰੀ ਇਹੋ ਬੇਨਤੀ ਹੁੰਦੀ ਆ ਕਿ ਪਸ਼ੂ ਦੀ ਵੇਚ ਚ ਆ ਕੇ ਖਰੀਦ ਕਰਨੀ, ਚਵਾਈ ਕਰਨੀ, ਉਹ ਤੁਹਾਡਾ ਆਪਣਾ ਫਰਜ਼ ਆ ਵੀਰੇ।
ਕਿਉਂਕਿ ਕੁਲਜਿੰਦਰ ਵੀਰ ਫੋਨ ਸਾਰਿਆਂ ਦੇ ਕੋਲ ਅੱਜ ਕੱਲ੍ਹ ਹੈਗੇ ਆ, ਵੀਡੀਓ ਕਾਲ 'ਚ ਕੋਈ ਧੋਖਾ ਨਹੀਂਗਾ।
ਬਿਲਕੁਲ ਬਿਲਕੁਲ।
ਹਾਂਜੀ, ਆਮਣੋ ਸਾਹਮਣੇ ਚਵਾਈ ਹੋ ਜਾਣੀ।
ਠੀਕ ਹੈ ਜੀ।
ਜਦੋਂ ਵੀਰ ਧੁੰਦਾ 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 ਪੈਣੀ ਨਹੀਂ ਵੀਰ ਜੀ, ਸਾਡੇ ਕੋਲ ਜਾਇਆ ਬੜਾ ਔਖਾ ਜਾਂਦਾ ਬਾਹਰ ਮਾਲ ਲੈਣ, ਤੇ ਨਾ ਹੀ ਆਇਆ ਜਾਂਦਾ ਮੁੜ ਕੇ ਕਿਸੇ ਵੀਰ ਭੈਣ ਭਰਾ ਕੋਲ।
ਬਿਲਕੁਲ ਬਿਲਕੁਲ।
ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲੇ।
ਵੇਖੋ ਵੀਰੋ, ਬਾਕੀ ਚਵਾ ਵੀਰੇ ਨੇ ਵਿਖਾਇਆ ਵਾ, ਪੋਲਾ ਚਵਾ ਲੱਗਿਆ, ਕੋਈ ਪੂਰ ਛੱਟਾ ਹੰਨੀ ਸੀਗਾ, ਲੇਵਾ ਸੋਹਣਾ ਲੱਗਿਆ, ਕੱਦ ਕਾਠ ਬਹੁਤ ਚੰਗਾ ਆ।
ਹਾਂਜੀ
ਤਾਂ ਬਾਕੀ ਵੀਰਿਓ
ਵੀਰ ਜੀ ਵਧੀਆ ਵੱਡੀ ਵੈੜ ਹੈ, ਫਾੜੀ ਵਾਲਾ ਚੱਡਾ ਤੁਹਾਨੂੰ ਪਤਾ ਘੱਟ ਲੱਭਦਾ ਨਹੀਂ।
ਪੰਤਾਲੀ ਹਜ਼ਾਰ ਦੀ ਵੀਰੇ, ਤਰਤਾਲੀ ਦੀ ਹਨਾ, ਫੋਨ ਲਾ ਲੈ।
ਤਰਤਾਲੀ ਦੀ ਐਂਡ ਵੀਰ ਜੀ, ਕੋਈ ਫੋਨ ਲਾ ਦੇ, ਥੋੜਾ ਬਹੁਤਾ ਇਮਾਨਦਾਨ ਹੋਣਾ ਵਾ ਵੀਰ ਭੈਣ ਭਰਾ ਬਹੁਤ ਵੀਰ ਜੀ ਬਾਅਦ ਸੌਦੇਬਾਜ਼ੀਆਂ ਪੈ ਜਾਂਦੇ ਆ।
ਠੀਕ ਆ ਜੀ।
ਹਾਂਜੀ,
ਤਾਂ ਵੀਰੇ ਫੋਨ ਜ਼ਰੂਰ ਲਾ ਲਿਓ ਜੀ। ਠੀਕ ਆ ਵੀਰੇ।
ਬਾਰਾਂ ਵੀਰ ਜੀ ਲਵਾਂਗੇ, ਪਚਵੰਜਾ ਹਜ਼ਾਰ ਤੋਂ ਘੱਟ ਨਹੀਂ ਮਿਲਣੀ।
ਹਾਂ ਵੀਰੇ, ਮੰਗਣ ਨੂੰ ਭਾਵੇਂ ਇਹਦਾ ਤੂੰ ਪੈਂਹਠ ਮੰਗ ਲਾ ਹਨਾ।
ਹਾਂਜੀ, ਹੁਣ
ਤਾਂ ਬਾਕੀ ਇਹ ਚਲੋ ਤੁਸੀਂ ਭਾਣਾ ਲੈ ਕੇ ਆਉਂਦੇ ਹੋ, ਰੇਟ ਤਾਂ ਜਾਇਜ਼ ਪਾ ਦਿੰਦੇ ਹੋ।
ਭਾਜੀ ਦੱਸਾਂ ਗੱਲ ਕੀ, ਹੁਣ ਵੇਖੋ ਕੁਲਜਿੰਦਰ ਵੀਰ, ਹੁਣ ਜੇ ਅਸੀਂ ਤਰਤਾਲੀ ਮੰਨ ਕੇ ਚਲੋ, ਮੈਂ ਤਰਤਾਲੀ ਦੀ ਵੀ ਦਿੰਦਾ, ਜੋ ਚਾਰ ਪੰਜ ਹਜ਼ਾਰ ਕਿਰਾਇਆ ਲੱਗਦਾ, ਮਹਿੰਗੀ ਦਿੰਦਾ ਹੋਏ ਲਈ ਕਿਰਾਏ ਨਾਲ।
ਹਾਂਜੀ ਬਿਲਕੁਲ ਬਿਲਕੁਲ ਵੀਰੇ।
ਹਾਂਜੀ
ਹਾਂ ਨਹੀਂ ਜਾਇਜ਼ ਸੋਹਣਾ ਰੇਟ ਆ। ਤਾਂ ਵੀਰੇ ਅਗਲੇ ਬੰਨੇ ਦੂਜੇ ਨੰਬਰ ਤੇ ਚਾਰ ਦੰਦ ਦਾ।
ਭਾਜੀ, ਪਹਿਲਾਂ ਨੇ ਚਾਰ ਦੰਦ। ਹਾਂਜੀ, ਹੁਣ ਵਿਖਾਓ ਵੈੜ, ਵੇਖੋ ਥੱਲੇੋਂ ਵੇਖ ਕੀ ਰੰਗ ਭਾਗ ਲਾਏ ਵੀਰ ਵੈੜ ਨੇ, ਵੇਖ ਬੱਚਾ ਛੱਡ ਕੇ ਧਾਰਾਂ ਮਰਵਾ ਦਈਏ ਪਹਿਲਾਂ।
ਠੀਕ ਆ ਜੀ। ਪਹਿਲਾ ਨਾ ਪਹਿਲਾ ਸੂਆ ਆ ਗਈ।
ਹਾਂਜੀ, ਪਹਿਲਾ ਹੀ।
ਹਾਂਜੀ, ਪਹਿਲਾਂ ਵੀਰ ਜੀ ਬੱਚਾ ਤਦ ਛੱਡ ਕੇ ਧਾਰਾਂ ਮਰਵਾਉਣੀ ਆ, ਕਿਸੇ ਨੂੰ ਇਹ ਪਤਾ ਲੱਗ ਜੇ ਠੰਡੀ ਆ।
ਠੰਡੀ ਬੜੀ ਆ।
ਬੱਚਾ ਕਿਆ ਕਹਿੰਦਾ ਵੀਰੇ?
ਬੱਚਾ ਵੀਰ ਜੀ ਮਗਰ।
ਬੱਚਾ ਗਿਆ, ਲਾ ਲਿਓ ਬੱਚਾ ਲਾ ਲਿਓ।
ਹਾਂਜੀ,
ਵੇਖੋ ਵੀਰੇ, ਉਹ ਧਾਰਾ ਮਾਰ ਕੇ ਵੀਰ ਕਹਿੰਦਾ ਵਿਖਾਲ ਦਿੰਦੇ ਆ। ਤੇ ਫੈਂਟ ਫੂੰਟ ਚੰਗੀ ਆਊ ਇਹਦੀ ਹਨਾ।
ਮੈਂ ਨਾ ਕੁਲਜਿੰਦਰ ਵੀਰ ਜੀ ਇਹ ਸਾਰਾ ਸਿਆਲ ਘਰ ਚੋਣ ਵਾਲੀ ਆ, ਨਜ਼ਾਰੇ ਬੰਦੂ ਨਜ਼ਾਰੇ, ਜੇ ਕੋਈ ਖੜੂਗਾ ਨਜ਼ਾਰੇ।
ਬਿਲਕੁਲ ਠੀਕ ਹੈ।
ਬਾਜੀ ਫੜਨੀ ਮੈਂ ਫੜ ਲੂੰ ਆਪੇ। ਚੱਲ ਰਹਿਣ ਦੇ, ਬੱਚਾ ਛੱਡ ਦੇ, ਬੱਚਾ ਬੰਨ ਆ। ਵੇਖ ਲਾ ਕੁਲਜਿੰਦਰ ਵੀਰ, ਬੱਚਾ ਬੰਨਤਾ, ਇਹਦਾ ਥਣ ਵਿਖਾਵੇ ਕਿਹੜੀਆਂ ਗੱਲਾਂ ਲੱਗੇ।
ਮਾਰਦੇ ਤਾਂ ਨਾ।
ਕੁਲਜਿੰਦਰ ਵੀਰ, ਪਹਿਲਣ ਵੈੜ ਆ, ਠੰਡੀ ਇੰਨੀ ਚਵਾਕ ਤੇ ਲੱਗਾ ਕਾਹਨੂੰ ਗੱਲਾਂ।
ਠੀਕ
ਤੈਨੂੰ ਪਤਾ ਪਹਿਲਣ ਨਾਲੇ ਵੀਰ ਬਹਿਣ ਨਹੀਂ ਦਿੰਦੀ। ਭਾਵੇਂ ਵੀਰ ਕੋਈ ਭੈਣ ਚੋਵੇ ਤੇ ਭਾਵੇਂ ਨਿੱਕਾ ਨਿਆਣਾ ਚੋਵੇ ਇਹਨੂੰ, ਏਡੀ ਚਵਾਈ ਲੱਗੀ ਉਹ ਬੰਬ। ਇੱਧਰ ਲਿਆ ਕੁਲਜਿੰਦਰ ਵੀਰ ਤੂੰ।
ਠੀਕ ਹੈ ਵੀਰੇ,
ਜਾਂਦੀ ਕਿ ਨਹੀਂ ਗਵਾਂਢੀਆਂ ਤੱਕ ਆਵਾਜ਼ ਵੀਰ? ਇੱਧਰ ਵੇਖ ਫਿਰ, ਇਹ ਉਹੋ ਜਿਹੀਆਂ ਥੋੜੀ ਮਾਰੀ ਬਾਲਟੀ ਨੂੰ ਲੱਤ ਗਵਾਂਢੀਆਂ ਘਰੇ ਘੱਲਦੀ ਤੇ ਮੁੜ ਕੇ ਗਵਾਂਢੀ ਸਾਰਾ ਪਿੰਡ ਆਣ ਕੇ ਵੇਖੇ ਕਿਸੇ ਵੇਲੇ ਗਾਈ
ਠੀਕ ਹੈ ਵੀਰੇ, ਠੀਕ ਹੈ। ਤਾਂ ਵੇਖੋ ਵੀਰੇ, ਚਵਾ ਵੀ ਵਧੀਆ ਲੱਗਿਆ, ਸੀਲ ਆ।
ਵੀਰ। ਤੈਨੂੰ ਪਤਾ ਵੀਰ ਕੁਲਜਿੰਦਰ, ਤੈਨੂੰ ਮੇਰਾ ਪਤਾ ਹੀ, ਮੈਂ ਚੀਜ਼ ਲਿਆਉਣੀ ਭਾਵੇਂ ਦੋ ਲਿਆਵਾਂ ਭਾਵੇਂ ਇੱਕ ਲਿਆਵਾਂ, ਸਿਰੇ ਦੀ ਚੀਜ਼ ਲਿਆਉਣੀ ਆ, ਮਾੜੀ ਚੀਜ਼ ਨੀ ਲਿਆਉਣੀ।
ਆ ਬੈਠ ਬਿਲਕੁਲ।
ਨਿੱਕੇ ਨਿੱਕੇ ਸਿੰਗ ਆ ਵੀਰ ਵੱਛੀ ਦੇ, ਉਂਗਲ ਉਂਗਲ ਜਿਹੜੇ ਆ। ਵੇਖ ਲਾ ਕੁਲਜਿੰਦਰ ਵੀਰ, ਉਂਗਲ ਤੋਂ ਵੀ ਛੋਟੇ ਆ।
ਠੀਕ ਹੈ।
ਠੰਡੀ ਇੰਨੀ, ਥਣ ਵਿਖਾ ਦੇ ਕਿਹੜਾ ਲੱਗਾ ਨੋਕ ਤੋਂ ਵੀ ਗਾਂ।
ਵੇਖੋ ਵੀਰੇ, ਉਹਦਾ ਵੀ ਤੋਰਾ ਚੈੱਕ ਕਰ ਲਿਓ, ਸੋਹਣਾ ਲੇਵਾ ਲੱਗਿਆ।
ਹਾਂ ਵੀਰ ਵੇ ਕੁਲਜਿੰਦਰ ਵੀਰ, ਪਹਿਲਾਂ ਆ ਅੱਠ ਨੌ ਕਿਲੋ ਬੋਲੀ ਆ, ਅੱਠ ਨੌ ਕਿਲੋ ਬੋਲੀ ਬੋਲੀ ਬੋਲੀ
ਠੀਕ ਹੈ ਜੀ। ਐਨ ਥਣ ਵਧੀਆ ਚਵਾਈ ਵਾਲਾ ਲੱਗਿਆ। ਪਹਿਲਾ ਸੂਆ, ਅੱਠ ਨੌ ਕਿਲੋ ਸਟਾਰਟਿੰਗ ਆ। ਤਾਂ ਵੇਖੋ ਵੀਰੇ, ਉਹ ਚੈੱਕ ਕਰ ਲਓ ਵੈੜ, ਫੈਂਟ ਫੂੰਡ ਵੀ ਚੰਗੀ ਆ, ਉਹ ਥਣ ਵੀ ਬੜਾ ਸਪੈਸ਼ਲ ਲੱਗਿਆ ਤੇ ਚਵਾ ਵੀਰੇ ਨੇ ਧਾਰਾਂ ਮਾਰ ਕੇ ਵਿਖਾਲਤੀਆਂ, ਚਵਾ ਵੀ ਬਹੁਤਾ ਚੰਗਾ ਲੱਗਿਆ।
ਪਹਿਲਾਂ ਨਹੀਂ ਬਾਰਾਂ ਲੀਟਰ। ਬੱਚੇ ਦਾ ਥੋੜਾ ਜ਼ਿਆਦਾ ਕਰਦੀ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਭਾਜੀ।
ਆ ਬੱਚੇ ਦਾ ਤੇ ਫਿਰ ਪਸ਼ੂ ਕਰਦਾ ਹੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਲਾਗੇ ਤੋਂ ਥਣ ਦੀ ਕੁਆਲਿਟੀ। ਠੀਕ ਹੈ ਜੀ, ਬਹੁਤ ਚੰਗੀ ਵੈੜ ਆ।
ਕੁਲਜਿੰਦਰ ਵੀਰ, ਬਾਰਾਂ ਕਿਲੋ ਹੀ ਪਹਿਲਾਂ ਦੁੱਧ ਭਰੂਗੀ। ਚੰਗੀ ਚੰਗੀ ਖਾਨਦਾਨੀ ਵੀਰ ਜੀ ਗਾਂ ਦੀ ਵੈੜ ਆ, ਉਹਨਾਂ ਕੋਲ ਬਹੁਤ ਹੀ ਖਾਨਦਾਨੀ ਵੀਰ ਜੀ ਵੈੜਾਂ, ਸ਼ਾਹੀ ਵਾਲੇ ਉਹਨਾਂ ਪਿਓਰ ਰੱਖਿਆ ਰਵਾ ਸਾਰਾ ਹੀ।
ਠੀਕ ਠੀਕ ਹੈ ਜੀ।
ਹਾਂਜੀ, ਇਹ ਵੀਰ ਤੁਹਾਨੂੰ ਪਤਾ ਹੀ ਆ ਨਸਲ ਦਾ, ਨਸਲ ਦਾ ਪਤਾ ਹੀ ਹੈ, ਸੈਂਪਲ ਵਾਲਾ ਹੁੰਦਾ ਇਹਦਾ, ਘਰ ਚੋਂ ਚੰਗੀ ਹੈ।
ਤਾਂ ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ, ਬਿਲਕੁਲ ਫੈਂਟ ਚੰਗੀ ਆਊ ਇਹਦੀ ਹਨਾ।
ਜਿੱਥੇ ਵੀ ਮੱਝ ਲਲੀ ਗਾਂ ਲਈ ਇੱਕ ਬਰੋਬਰ ਆ।
ਬਿਲਕੁਲ
ਕੋਈ ਇਹ ਨਾ ਕਿ ਸਿੰਗ ਵੀਰ ਉਂਗਲ ਉਂਗਲ ਜਿਹੜਾ ਸਿੰਗ ਆ, ਸਿੰਗਾਂ ਦਾ ਕਰਕੇ ਵੈੜ ਇਹ ਸਸਤੀ ਦੇ ਦੇਣੀ ਆ ਵੀਰ।
ਬਿਲਕੁਲ। ਕਿੰਨੇ ਦੀ ਵੀਰੇ ਹੁਣ?
ਜੇ ਸਿੰਗਣਾ ਦੇ ਵੈੜ ਪੰਜਾਹ ਦੀ ਹੈ ਕਿ ਨਹੀਂ ਆ?
ਹਾਂਜੀ ਬਿਲਕੁਲ। ਹੁਣ ਕਿੰਨੇ ਦੀ ਵੀਰੇ?
ਪੰਤਾਲੀ।
ਉੱਚੋ ਮੰਤ ਨੂੰ ਜੂ ਦੋ ਛੱਡ ਦਈਏ, ਤਰਤਾਲੀ ਦੀ ਵੀਰੇ।
ਤੁਸੀਂ ਦੱਸੋ ਵੀਰ ਕੋ ਪੁੱਛ ਲਓ, ਦੱਸ ਓਏ।
ਚਾਲੀ ਦੀ ਦੇ ਦਾਂਗੇ।
ਚਾਲੀ ਦੀ?
ਜਾਇਜ਼ ਹੋਰ ਕਰ ਦਈਏ, ਹੋਰ ਕਰ ਦਈਏ
ਜੈ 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 ਜੀ, ਜੈ ਜੈ ਕਰ ਦਿਓ ਛੋਟ ਛੱਪਾ ਕਸ ਹਜ਼ਾਰ ਘੱਟ।
ਹੋਰ ਹਜ਼ਾਰ ਛੱਡ ਦਾਂਗੇ।
ਵੀਰ। ਜਿਹੜੀ ਦੇਣੀ ਆ ਨਾ ਹਾਂ ਨਾ ਹੀ ਛੋੜ ਛੱਪਾ ਹੀ ਹੋਣਾ ਵਾ ਸੈਂਤੀ ਹਜ਼ਾਰ ਦੀ।
ਹਾਂ, ਸੈਂਤੀ ਹਜ਼ਾਰ ਦੀ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਵੀਰੇ ਦਾ ਤੁਸੀਂ ਸੁਣ ਹੀ ਲਿਆ, ਜਾਇਜ਼ ਰੇਟ ਆ, ਤਾਜੀ ਸੂਈ ਆ, ਥਣ ਥੁਣ ਬੜਾ ਪਿਆਰਾ ਲੱਗਿਆ, ਸੈਂਤੀ ਹਜ਼ਾਰ ਦੀ ਵੀਰਾਂ ਦਾ ਹੋ ਜੂ।
ਕੁਲਜਿੰਦਰ ਵੀਰ, ਇੰਨਾ ਜਿੰਨਾ ਰੇਟ ਪਾਇਆ ਨਾ, ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਤੋਕੜਾਂ ਵਛੀਆਂ ਵਿਕਣ ਡੀਆਂ ਨੇ।
ਬਿਲਕੁਲ
ਦਸ ਹਜ਼ਾਰ ਦੀ ਅਫਸਰ ਵਛੀ ਮਿਲਣ ਡਈ ਬਾਹਰੋਂ ਜੇ ਲੈਣ ਜਾਈਏ ਤੇ ਅਫਸਰ।
ਬਿਲਕੁਲ। ਨਹੀਂ, ਰੇਟ ਰੇਟ ਜਾਇਜ਼ ਆ ਵੀਰੇ।
ਰੇਟ ਵੀ ਜੀ ਨਿਗਾਹ ਪਾਇਆ ਹੋਊਗਾ ਨਾ, ਇੰਨੇ ਪੈਸੇ ਵੀ ਜੀ ਕੀ ਆਂਦੇ ਆ।
ਦੋ ਚਾਰ ਸੂਏ ਪੀ ਕੇ ਫੇਰ ਵੈੜ ਵਿਕ ਜਾਂਦੀ ਨਾ, ਠੰਡੀ ਸੀਲ, ਇਹਨੇ ਕਿਹੜੀ ਲੱਤ ਮਾਰਨੀ, ਭਾਵੇਂ ਜਿਹੜੀ ਮਰਜੀ ਭੈਣ ਚੋਲੇ, ਭਾਵੇਂ ਜੋ ਮਰਜੀ ਹੋਵੇ।
ਬਿਲਕੁਲ।
ਹਾਂਜੀ।
ਹੁਣ ਸੈਂਤੀ ਹਜ਼ਾਰ ਦੀ।
ਸੈਂਤੀ ਦੀ ਮਾਨਤਾ ਨਾ ਹੋ ਜੂ, ਫੋਨ ਲਾ ਲੇ ਕੋਈ।
ਤੇ ਵੀਰੇ ਕਿਵੇਂ ਇਹਦਾ ਰੇਟ ਸੈਂਤੀ ਕਰਤਾ?
ਹਾਂਜੀ।
ਚਵਾ ਇਹਦਾ ਬਹੁਤਾ ਵਧੀਆ ਲੱਗਿਆ, ਤਾਂ ਇਹਦਾ ਚਵਾ ਵੀ ਚੰਗਾ ਲੱਗਿਆ।
ਬਹੁਤ ਵਧੀਆ। ਮੈਂ ਨਾ ਵੀਰ ਵੱਡੀ ਮੈਂ ਤਰਤਾਲੀ ਦੀ ਐਂਡ, ਕੋਈ ਪਚਵੰਜਾ ਦੀ ਨਹੀਂ ਵੈੜ, ਪਚਵੰਜਾ ਸੱਠ ਦੀ ਵਿਕਦਾ ਹੱਕ ਰੱਖਦੀ ਆ।
ਇਹਦਾ ਮੁੱਲ ਕੀਤਾ ਤੇ ਬਿਲਕੁਲ। ਤਾਂ ਵੀਰੇ ਜੇ ਕੋਈ ਵੀਰਾ ਜੋੜਾ ਪਾ ਲੂ ਤਾਂ
ਜੇ ਤਾਂ ਵੀਰ ਜੀ ਜੋੜਾ ਪਾਲੂਗਾ ਨਾ, ਮਾਨਤਾ ਹੋ ਜਾਊਗਾ ਹਜ਼ਾਰ ਹਜ਼ਾਰ ਰੁਪਈਏ ਦਾ ਜੋ ਜੋੜੇ ਚ ਹੋਣਾ ਜੇ, ਕੱਲੀ ਚ ਕੱਲੀ ਚ ਮੈਂ ਵੀਰ ਆਪਣੀ ਮਰਜ਼ੀ ਦਾ ਕਰਨਾ ਜੇ।
ਹਜ਼ਾਰ ਹਜ਼ਾਰ ਦਾ ਜੋੜੇ ਚੋਂ। ਬਿਲਕੁਲ।
ਹਾਂਜੀ
ਤਾਂ ਵੀਰੇ ਉਹ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨਤਾ ਨਹੀਂ ਵੀਰਾ ਕਹਿੰਦਾ ਹੋ ਜਾਊਗਾ। ਦੋਵੇਂ ਵੈੜਾਂ ਚੰਗੀਆਂ ਟੌਪ ਕਲਾਸ ਨੇ, ਲੇਵੇ ਵਾਲੀਆਂ ਨੇ, ਥਣ ਚੰਗੇ ਲੱਗੇ ਨੇ ਵੈੜਾਂ ਨੂੰ।
ਵੀਰ ਜੀ, ਚਾਰ ਹੀ ਵੈੜਾਂ ਵੈੜਾਂ ਚਾਰ ਹੀ, ਦੋ ਵੇਗੀਆਂ, ਦੋ ਰਹਿ ਗਈਆਂ।
ਆਹ ਦੋ ਵੇਗੀਆਂ ਨੇ, ਦੋ ਰਹਿ ਗਈਆਂ ਹਨਾ, ਚਾਰ ਵੈੜਾਂ ਨੇ।
ਹਾਂਜੀ ਹਾਂਜੀ, ਦੋ ਹੀ ਰਹਿ ਗਈਆਂ। ਹਾਂਜੀ,
ਠੀਕ ਹੈ ਜੀ। ਵੇਖੋ ਵੀਰੇ ਦੋ ਵੈੜਾਂ ਵੀਰੇ ਕੋਲੇ ਹੁਣ, ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਕਿਉਂਕਿ ਵੀਰ ਜੀ ਵੀਡੀਓ ਧਾਰਾਂ ਇਸ ਕਰਕੇ ਮਾਰੀ ਮਾਰ ਦੀਆਂ, ਦੂਰ ਦੇ ਵੀਰ ਆਉਂਦੇ ਆ, ਨਹੀਂ ਵੀਰ ਜੀ ਕਿਸੇ ਵੇਲੇ ਆਇਆ ਜਾਂਦਾ, ਇਸ ਕਰਕੇ ਅਸੀਂ ਇਹੋ ਬੇਨਤੀ ਵੀਰ ਵਗਾੜੀ ਕਰਦੇ ਆਂ ਵੀਰ ਜੀ, ਕੋਈ ਸਾਈ ਪਾਵੇ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੇ ਬਾਕੀ ਫੋਨ ਲਾ ਲਿਓ ਵੀਰੇ ਨੂੰ, ਤਾਂ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਭਾਜੀ, ਕਰ ਦਾਂਗੇ, ਕੋਈ ਨਹੀਂ, ਫੋਨ ਲਾਵੇ ਵੀਰ ਭੈਣ ਭਰਾ ਕੋਈ, ਕਰ ਦਾਂਗੇ ਜ਼ਰੂਰ।
ਠੀਕ ਹੈ, ਠੀਕ ਹੈ ਜੀ। ਤਾਂ ਵੇਖੋ ਵੀਰੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਵੀਰਿਓ, ਜਿੰਨਾ ਵੀਰਾਂ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਵੀਰੇ ਐਡਰੈਸ ਇੱਕ ਵਾਰੀ ਬੋਲਦੇ ਆਪਣਾ, ਪਿੰਡ ਦੱਸ ਦੇ।
ਐਡਰੈਸ ਵੀਰ ਜੀ ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪੰਜਾਸੀ ਚਾਰ ਪੈਂਤੀ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।